ਸਤਿ ਸ਼੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ ਤੇ ਅੱਜ ਤਰੀਕ ਹੈਗੀ ਆ 12 ਪਹਿਲਾ ਮਹੀਨਾ 2026 ਤੇ ਇੱਕ ਤੋਕੜ ਗੱਬਣ ਝੋਟੀ ਦਿਖਾਵਾਂਗੇ ਸੱਜਣੋ, ਇੱਕ ਕੱਟੀ ਦਿਖਾਵਾਂਗੇ, ਅਫਸਰ ਕੱਟੀ ਆ। ਤੇ ਤੋਕੜ ਗੱਬਣ ਝੋਟੀ ਦੀ ਗੱਲ ਕਰਦੇ ਆ। ਇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਦੂਜਾ ਸੂਆ ਸੂਈ ਹੋਈ ਆ, ਹੁਣ ਤੀਜੇ ਸੂਏ ਲਈ ਗੱਬਣ ਆ। ਲੈ ਦੇਖ ਸਕਦੇ ਹੋ, ਪਿੱਠ ਪੁੜੇ ਦੀ ਸੱਜਣੋ ਚੰਗੀ ਆ, ਪਿੱਠ ਪੁੜੇ ਦੀ ਚੌੜੀ ਆ, ਮਗਰੋਂ ਦੇਖ ਸਕਦੇ ਹੋ। ਥਣ ਲੇਵਾ ਦਿਖਾ ਦੇ, ਥਣ ਲੇਵਾ ਦੀ ਦੇਖ ਸਕਦੇ ਹੋ ਸੱਜਣੋ। ਤੇ ਇਹ 4.5 ਮਹੀਨਿਆਂ ਦੀ ਗੱਬਣ, ਦੁੱਧ 5 ਲੀਟਰ ਤੇ ਐਤਕੀਂ ਤੀਜੇ ਸੂਏ ਲਈ ਗੱਬਣ ਆ, ਦੂਜਾ ਸੂਆ ਸੂਈ ਹੋਈ ਆ ਤੇ ਮਗਰ ਕੱਟਾ, ਮਗਰ ਕੱਟਾ ਸੱਜਣੋ। ਤੇ ਇਹਦਾ ਮੁੱਲ ਬਾੜੀ ਆਪਾਂ ਕਰਦੇ ਆ 90, 87 ਦੀ ਦੇ ਦਾਂਗੇ, 87 ਚੋਂ ਮਾਣ ਤਾਣ ਕਰ ਦਾਂਗੇ ਜਿਹੜਾ ਵੀ ਵੀਰ ਸੱਜਣ ਆਪਣਾ YouTube channel ਦੇਖ ਕੇ ਆਊਗਾ। ਦੋਏ ਟਾਈਮ ਮਿਲਦੀ ਆ ਕੱਟੇ ਦੀ। ਲੈ ਸੱਜਣੋ, ਤੁਹਾਡੇ ਵਾਸਤੇ ਅਫਸਰ ਕੱਟੀ ਲੈ ਕੇ ਆਇਆ। ਇਹਦੀ ਮਾਂ ਦਾ ਰਿਕਾਰਡ 15 ਲੀਟਰ ਦਾ ਤੀ ਤੇ ਲੰਬਾਈ ਲੰਬੂਈ ਕੱਟੀ ਦੀ ਬਹੁਤ ਆ, ਕੱਦ ਕਾਠ ਵੀ ਬਹੁਤ ਕਰੂ ਕੱਟੀ। 2 ਸਾਲ ਦੀ ਕੱਟੀ ਆ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਚਾਰ ਥਣ ਨੇ, ਕੱਲਾ ਕੱਲਾ ਥਣ ਆ। ਥਣ ਦਿਖਾ ਦੇ ਮਾੜਾ ਜਿਹਾ। ਪਿੱਠ ਪੁੜੇ ਦੀ ਵੀ ਚੰਗੀ ਆ। ਤੇ ਝੋਟੀ ਨੇ ਕੱਦ ਕਾਠ ਵੀ ਵਧੀਆ ਕਰਨਾ। ਤੇ ਇਹਦਾ ਮੁੱਲ ਬਾੜੀ ਆਪਾਂ ਕਰਦੇ ਆ 46,000 ਆ, ਆਪਾਂ ਦੇ ਦਾਂਗੇ 42 ਦੀ, 42 ਚੋਂ ਮਾਣ ਤਾਣ ਕਰ ਦਾਂਗੇ ਜਿਹੜਾ ਵੀ ਵੀਰ ਸੱਜਣ ਆਪਣਾ YouTube channel ਦੇਖ ਕੇ ਆਊਗਾ। ਮੋਬਾਈਲ ਨੰਬਰ ਹੈਗਾ 9872860112, ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ। ਜੇ ਆਪਣੀ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।